ਸਤਿਗੁਰੂ ਦੀ ਹਜ਼ੂਰੀ 'ਚ ਬੈਠੀ ਸਾਧ ਸੰਗਤ ਜੀ, ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪ ਸਭ ਜਾਣਦੇ ਹੀ ਹੋ ਕਿ ਅਸੀਂ ਸਾਰੇ ਅੱਜ ਇਕੱਠੇ ਹੋਏ ਹਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹੋ ਰਹੀ ਬੇਅਦਬੀ ਦੇ ਕਾਰਨ। ਪਿਛਲੇ ਦਸ ਮਹੀਨਿਆਂ ਤੋਂ ਵੀਰ ਭਾਈ ਗੁਰਜੀਤ ਸਿੰਘ ਜੀ ਖਾਲਸਾ ਟਾਵਰ ਤੇ ਚਾਰ ਸੌ ਫੁੱਟ ਦੇ ਉੱਪਰ ਬੈਠੇ ਹੋਏ ਨੇ, ਪਰ ਸਰਕਾਰਾਂ ਉਹਨਾਂ ਵੱਲ ਕੋਈ ਵੀ ਧਿਆਨ ਨਹੀਂ ਦੇ ਰਹੀਆਂ ਅਜੇ ਤੱਕ। ਪਿਛਲੀਆਂ ਜਿਹੜੀਆਂ ਸਰਕਾਰਾਂ ਸੀ, ਉਹਨਾਂ ਨੇ ਵੀ ਸਾਨੂੰ ਇਹੋ ਕਿਹਾ ਸੀ ਕਿ ਕਾਨੂੰਨ ਬਣਾਵਾਂਗੇ। ਉਦੋਂ ਵੀ ਉਹਨਾਂ ਨੇ ਦੋ ਸੌ ਪਚਾਨਵੇਂ ਲਾ ਕੇ ਮਸਲਾ ਜਿਹੜਾ ਸੀ ਸੈਂਟਰ ਤੱਕ ਭੇਜਿਆ ਤੇ ਫਾਈਲਾਂ ਤੇ ਹਜੇ ਤੱਕ ਮਿੱਟੀ ਪਈ ਹੈ ਤੇ ਕੁਝ ਵੀ ਨਹੀਂ ਹੱਲ ਨਹੀਂ ਹਜੇ ਤੱਕ ਹੋਇਆ ਉਹਦਾ। ਦਿਨ ਬ ਦਿਨ ਗੁਰਜੀਤ ਸਿੰਘ ਜੀ ਦੀ ਹਾਲਤ ਕਾਫੀ ਗੰਭੀਰ ਹੁੰਦੀ ਪਈ ਹੁਣ ਤੇ। ਜਿਹੜੀ ਹੁਣ ਮੌਜੂਦਾ ਸਰਕਾਰ ਹੈ, ਆਪਣੇ ਮੁੱਖ ਮੰਤਰੀ ਜੀ ਭਗਵੰਤ ਸਰਦਾਰ ਭਗਵੰਤ ਸਿੰਘ ਜੀ ਮਾਨ, ਉਹਨਾਂ ਨੇ ਵੀ ਜਦੋਂ ਸਰਕਾਰ ਬਣਾਉਣੀ ਸੀ ਕਾਫੀ ਵੱਡੇ ਵੱਡੇ ਵਾਅਦੇ ਕੀਤੇ ਸੀ ਕਿ ਬੇਅਦਬੀ ਵਾਸਤੇ ਆਪਾਂ ਕੋਈ ਬੇਮਿਸਾਲ ਕਾਨੂੰਨ ਬਣਾਵਾਂਗੇ, ਤੇ ਕਿਹਾ ਵੀ ਸੀ ਕਿ ਉਹਨੇ ਚੌਵੀ ਘੰਟੇ ਦੇ ਵਿੱਚ ਵਿੱਚ ਬਣਾਵਾਂਗੇ, ਪਰ ਅੱਜ ਸਾਢੇ ਤਿੰਨ ਸਾਲ ਹੋ ਚੁੱਕੇ ਆ, ਕੋਈ ਕਾਨੂੰਨ ਨਹੀਂ ਬਣਿਆ। ਤੇ ਜਿਹੜੇ ਇਹਨਾਂ ਦੇ ਪ੍ਰਧਾਨ ਸੀ ਅਰਵਿੰਦ ਕੇਜਰੀਵਾਲ, ਉਹਨਾਂ ਨੇ ਵੀ ਇਹੋ ਕਿਹਾ ਸੀ ਕਿ ਬੇਮਿਸਾਲ ਹੀ ਕਾਨੂੰਨ ਬਣੇਗਾ ਕਿ ਜਿਹੜਾ ਕਿ ਕੋਈ ਬੇਅਦਬੀ ਕਰਨ ਬਾਰੇ ਸੋਚੇਗਾ ਵੀ ਨਹੀਂ। ਪਰ ਹੁਣ ਕਾਫੀ ਸਮਾਂ ਬੀਤ ਚੁੱਕਾ ਹੈ। ਹੁਣ ਜਿਹੜਾ ਆਮ ਆਦਮੀ ਪਾਰਟੀ ਨੇ ਜਿਹੜਾ ਵਿਧਾਨ ਸਭਾ ਦੇ ਵਿੱਚ ਛੇ ਮਹੀਨੇ ਦਾ ਸਮਾਂ ਮੰਗਿਆ, ਇਹ ਜਿੰਨੇ ਵੀ ਮੇਰੇ ਤੋਂ ਪਹਿਲਾਂ ਬੁਲਾਰੇ ਆਏ ਨੇ, ਸਾਰਿਆਂ ਨੇ ਇਹੋ ਹੀ ਕਿਹਾ ਕਿ ਇਹ ਜਿਹੜਾ ਛੇ ਮਹੀਨੇ ਦਾ ਸਮਾਂ ਮੰਗਿਆ ਕਿ ਇਹ ਵਾਕਈ ਸਮਾਂ ਟਪਾ ਰਹੇ ਨੇ। ਇਹ ਬਿਲਕੁਲ ਸੱਚ ਹੈ ਜੀ, ਇਹ 'ਚ ਕੋਈ ਝੂਠ ਨਹੀਂ ਹੈ। ਇਹਨਾਂ ਨੇ ਇਲੈਕਸ਼ਨਾਂ ਦੇ ਲਾਗੇ ਜੀ ਆ ਕੇ ਦੱਸਣਾ ਕਿ ਆਪਾਂ ਕਾਨੂੰਨ ਬਣਾ ਰਿਹਾ। ਪਰ ਸੰਗਤ ਜੀ, ਸਾਨੂੰ ਵੀ ਇੱਥੇ ਚਾਹੀਦਾ ਕਿ ਆਪਾਂ ਵੱਧ ਚੜ੍ਹ ਕੇ ਇੱਥੇ ਭਾਈ ਗੁਰਜੀਤ ਸਿੰਘ ਜੀ ਦਾ, ਖਾਲਸਾ ਜੀ ਦਾ ਸਾਥ ਦਈਏ, ਫੇਰ ਹੀ ਇਹ ਕਾਨੂੰਨ ਜਲਦ ਤੋਂ ਜਲਦ ਬਣ ਸਕਦਾ ਹੈ। ਮੇਰੇ ਤੋਂ ਪਹਿਲਾਂ ਜਗਦੀਸ਼ ਸਿੰਘ ਥਲੀ ਕਹਿ ਕੇ ਗਏ ਨੇ ਕਿ ਇਹ ਉਹਨਾਂ ਦੇ ਮੂੰਹ ਤੇ ਚਪੇੜ ਮਾਰੀ ਹੋਵੇ ਤੇ ਗਲੀਆਂ 'ਚ ਪੁੱਛਣਗੇ ਜਾ ਕੇ ਕਾਨੂੰਨ ਬਣਾਈਏ ਕਿ ਨਹੀਂ ਬਣਾਈਏ। ਇਹ ਵਾਕਈ ਸੱਚ ਹੈ ਜੀ। ਜਦੋਂ ਬੇਅਦਬੀ ਦਾ ਕਾਨੂੰਨ ਬਣਾਉਣਾ ਤੇ ਛੇ ਮਹੀਨੇ ਦਾ ਟਾਈਮ ਮੰਗਦੇ ਪਏ ਨੇ, ਤੇ ਜਦੋਂ ਸਰਕਾਰ ਬਣਾਉਣੀ ਆ ਉਦੋਂ ਵੀ ਕਹਿ ਦਿੰਦੇ ਕਿ ਸਾਨੂੰ ਛੇ ਮਹੀਨੇ ਦਾ ਟਾਈਮ ਦਿਓ ਜੀ, ਸਰਕਾਰ ਬਣਨੀ ਸਾਡੀ, ਸਰਕਾਰ ਬਾਰੇ ਸੋਚੋ ਬਣਾਉਣਾ ਕਿ ਨਹੀਂ ਬਣਾਉਣੀ ਸਰਕਾਰ।
ਬਾਕੀ ਮੇਰੀਆਂ ਇੰਨੀਆਂ ਕੁ ਬੇਨਤੀਆਂ ਕਿ ਵੱਧ ਤੋਂ ਵੱਧ ਭਾਈ ਗੁਰਜੀਤ ਸਿੰਘ ਜੀ ਦਾ ਖਾਲਸਾ ਜੀ ਦਾ ਸਹਿਯੋਗ ਕਰੋ। ਜਿੰਨੀਆਂ ਵੀ ਸੰਗਤਾਂ ਵਾਂ, ਜਿੰਨੀਆਂ ਵੀ ਜਥੇਬੰਦੀਆਂ ਆਪਣੀਆਂ, ਵੱਧ ਤੋਂ ਵੱਧ ਭਾਈ ਗੁਰਜੀਤ ਸਿੰਘ ਜੀ ਦਾ ਖਾਲਸਾ ਜੀ ਦਾ ਸਾਥ ਦਿਓ, ਜਿੰਨਾ ਕਿ ਬੇਅਦਬੀ ਦੇ ਕਾਨੂੰਨ ਆਪਣੇ ਜਲਦੀ ਤੋਂ ਜਲਦੀ ਬਣ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।